ਮੀਡੀਆ ਨੂੰ ਡਰਾਣਾ, ਧਮਕਾਣਾ, ਛਾਪੇਮਾਰੀ ਔਰ ਲਗਾਤਾਰ ਪੱਤਰਕਾਰ, ਇਨਫਲੂਐਂਸਰ, ਸੋਸ਼ਲ ਮੀਡੀਆ ਐਕਟਿਵਿਸਟ, ਉਹਨਾਂ ਨੂੰ ਧਮਕਾਉਣ ਦੀਆਂ ਕਾਰਵਾਈਆਂ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਅਹੰਕਾਰ 'ਚ ਭਰ ਕੇ ਪਿਛਲੇ ਕਈ ਮਹੀਨਿਆਂ ਤੋਂ ਲੱਗੀ ਹੈ। ਪੰਜਾਬ ਦੇ ਵੱਡੇ ਵੱਡੇ ਅਖਬਾਰਾਂ ਦੇ ਘਰਾਣੇ, ਜਿਨ੍ਹਾਂ ਦੀਆਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਪੰਜਾਬ ਦੇ ਅੰਦਰ ਪੱਤਰਕਾਰਿਤਾ ਕਰ ਰਹੀਆਂ, ਲੋਕਤੰਤਰ ਦੀ ਰੱਖਿਆ ਕਰ ਰਹੀਆਂ, ਉਹਨਾਂ ਤੇ ਹਮਲਾ ਕੀਤਾ ਜਾ ਰਿਹਾ। ਇਹ ਭਗਵੰਤ ਮਾਨ ਦੀ ਤਾਨਾਸ਼ਾਹੀ ਸੋਚ ਹੈ। ਇਹ ਉਹੀ ਸੋਚ ਹੈ ਜਿਹੜੀ ਸ਼੍ਰੀਮਤੀ ਇੰਦਰਾ ਗਾਂਧੀ ਉੱਨੀ ਸੌ ਪਝੱਤਰ ਚ ਐਮਰਜੈਂਸੀ ਲਗਾ ਕੇ ਪੰਜਾਬ ਦੇ ਅੰਦਰ, ਹਿੰਦੁਸਤਾਨ ਦੇ ਅੰਦਰ ਇੱਕ ਜੇਲ੍ਹ ਬਣਾ ਦਿੱਤਾ ਗਿਆ ਸੀ। ਪੰਜਾਬ ਕੇਸਰੀ ਗਰੁੱਪ ਤੇ ਲਗਾਤਾਰ ਰੇਡਸ ਕਰਨਾ, ਅਖਬਾਰ ਦੇ ਦਫ਼ਤਰਾਂ 'ਚ ਰੇਡ ਕਰਨਾ, ਅਖਬਾਰ ਦੇ ਨਾਲ ਜੁੜੀਆਂ ਹੋਈਆਂ ਸੰਸਥਾਵਾਂ ਤੇ ਰੇਡ ਕਰਨਾ, ਡਰਾਣਾ, ਧਮਕਾਣਾ, ਇਹ ਭਾਰਤ ਦੇ ਕਨਸਟੀਟਿਊਸ਼ਨ 'ਚ ਜਿਹੜੀ ਲੋਕਤੰਤਰ ਦੀ ਤਾਕਤ ਹੈ, ਜਿਹੜੀ ਮੀਡੀਆ ਦੀ ਤਾਕਤ ਹੈ, ਭਗਵੰਤ ਮਾਨ ਦੀ ਸਰਕਾਰ ਸੰਵਿਧਾਨ ਵਿਰੋਧੀ, ਲੋਕਤੰਤਰ ਵਿਰੋਧੀ ਕੰਮ ਕਰ ਰਹੀ ਹੈ। ਉਹ ਜਨਤਾ ਦੀ ਆਵਾਜ਼ ਨੂੰ ਦਬਾਉਣ ਦਾ ਕੁਠਾਰਾਘਾਤ ਕਰ ਰਹੀ ਹੈ। ਇਹ ਕਦੀ ਭਾਰਤੀ ਜਨਤਾ ਪਾਰਟੀ ਨੂੰ ਸਵੀਕਾਰ ਨਹੀਂ ਕਰੇਗੀ। ਕੇਜਰੀਵਾਲ ਭਗਵੰਤ ਮਾਨ ਦੀ ਜੋੜੀ ਭੁੱਲ ਗਈ ਕਿ ਉੱਨੀ ਸੌ ਉੱਨੀ ਸੌ ਪਝੱਤਰ ਦੇ ਅੰਦਰ ਸ਼੍ਰੀਮਤੀ ਇੰਦਰਾ ਗਾਂਧੀ ਨੇ ਇਹਨਾਂ ਦੀ ਤਰ੍ਹਾਂ ਹੀ ਮੀਡੀਆ ਘਰਾਣਿਆਂ ਤੇ ਸੈਂਸਰਸ਼ਿਪ ਲਾਈ ਸੀ। ਉਦੋਂ ਵੀ ਪੰਜਾਬ ਕੇਸਰੀ ਗਰੁੱਪ ਲੋਕਤੰਤਰ ਨਾਲ ਖੜਾ ਰਿਹਾ ਸੀ ਔਰ ਉਹੀ ਤਾਨਾਸ਼ਾਹ ਇੰਦਰਾ ਗਾਂਧੀ ਦੀ ਸਰਕਾਰ ਨੂੰ ਜਨਤਾ ਨੇ ਉੱਨੀ ਸੌ ਸਤੱਤਰ ਚ ਉਖਾੜ ਸੁੱਟਿਆ ਸੀ। ਜਿਹੜੇ ਲੋਕ India is Indira and Indira is India ਕਹਿੰਦੇ ਸੀ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ। ਉਹੀ ਹਾਲ ਪੰਜਾਬ ਦੇ ਅੰਦਰ ਤਾਨਾਸ਼ਾਹ, ਨੁਸਿੱਖੀਆ, ਨਲਾਇਕ, ਅਪਰਾਧਿਕ ਤਰੀਕਿਆਂ ਦੇ ਨਾਲ ਮੀਡੀਆ ਨੂੰ ਡਰਾਉਣ ਵਾਲੀ ਭਗਵੰਤ ਮਾਨ ਦੀ ਸਰਕਾਰ ਦਾ ਹਾਲ ਦੋ ਹਜ਼ਾਰ ਸਤਾਈ ਚ ਹੋਏਗਾ। ਜਨਤਾ ਇਹਨਾਂ ਦਾ ਅਹੰਕਾਰ ਤੋੜੇਗੀ। ਆਮ ਆਦਮੀ ਪਾਰਟੀ ਲਗਾਤਾਰ ਮੀਡੀਆ ਘਰਾਣਿਆਂ ਨੂੰ ਦਬਾਉਣ ਦਾ ਕੰਮ ਕਰ ਰਹੀ ਹੈ। ਸੰਵਿਧਾਨ ਔਰ ਲੋਕਤੰਤਰ ਦੇ ਚੌਥੇ ਸਤੰਭ ਦੀ ਰੱਖਿਆ ਸੇ ਭਾਰਤੀ ਜਨਤਾ ਪਾਰਟੀ ਖੜੀ ਹੈ ਔਰ ਮੈਂ ਇਹਨਾਂ ਘਟਨਾਵਾਂ ਦਾ, ਡਰਾਨ, ਧਮਕਾਨ, ਰੇਡਾਂ ਕਰਨ, ਇਹ ਜਿਹੜੀਆਂ ਸਾਰੀਆਂ ਘਟਨਾਵਾਂ ਦਾ ਮੈਂ ਕਠੋਰ ਨਿੰਦਾ ਕਰਨਾ। ਇਹ ਘੋਰ ਨਿੰਦਨੀय, ਗੈਰ ਕਨਸਟੀਟਿਊਸ਼ਨਲ, ਗੈਰ ਲੋਕਤਾਂਤਰਿਕ ਔਰ ਅਹੰਕਾਰ ਨਾਲ ਭਰਿਆ ਤਾਨਾਸ਼ਾਹੀ ਵਾਲਾ ਕਦਮ ਹੈ। ਪੰਜਾਬ ਦੀ ਜਨਤਾ ਇਹਨੂੰ ਬਰਦਾਸ਼ਤ ਨਹੀਂ ਕਰੇਗੀ, ਨਹੀਂ ਕਰੇਗੀ।